ਸੀ। ਮੈਂ ਸ਼ਾਪ ਦੇ ਵਿੱਚ ਬੈਠਾ ਸੀਗਾ।
ਹਾਂ ਹਾਂ।
ਮੇਰਾ ਨਾਂ ਕਮਲਜੀਤ ਆ। ਸੋ ਮੈਂ ਇੱਥੋਂ ਪਟਿਆਲੇ ਤੋਂ।
ਕੀ ਗੱਲਬਾਤ ਹੋਈ ਅੱਜ ਉਰੇ?
ਇਹ ਗੱਡੀ ਸਾਡੀ ਪਾਰਕ ਤੇ ਲੱਗੀ, ਪਾਰਕਿੰਗ ਤੇ ਸੀਗੀ, ਸਾਈਡ ਤੇ ਲੱਗੀ ਹੋਈ ਸੀ। ਆਟੋ ਵਾਲੇ ਨੇ ਕੱਟ ਮਾਰ ਕੇ ਤੇ ਬੱਸ ਵਾਲੇ ਨੇ ਫਿਰ ਇਹਨੂੰ ਹਿੱਟ ਕਰਤਾ ਗੱਡੀ ਨੂੰ।
ਇਹ ਸਾਈਡ ਤੇ ਖੜੇ ਸੀ ਤੁਸੀਂ?
ਬਿਲਕੁਲ ਸਾਈਡ ਤੇ ਸੀਗਾ ਜੀ, ਸਾਰੀ ਰੋਡ ਖਾਲੀ ਸੀਗੀ ਇਹ।
ਅੱਛਾ, ਇਹ ਗਲਤੀ ਕਿਹਦੀ ਹੈ?
ਇਹ ਗਲਤੀ ਜਾਂ ਦੇਖੀ ਜਾਵੇ, ਇੱਥੇ ਆਟੋ ਵਾਲਾ ਸੀਗਾ, ਮੇਨ ਆ ਜਿਹੜੀ ਉਹਦੀ ਸੀ।
ਅੱਛਾ,
ਫਿਰ ਬੱਸ ਵਾਲੇ ਨੇ ਸਵਾਰੀਆਂ ਬਚਾਉਣੀਆਂ ਸੀ, ਬੱਸ ਵਾਲੇ ਨੇ ਕਿਵੇਂ ਕਿਵੇਂ ਸੇਫਟੀ ਕੀਤੀ ਆਪਣੀ।
ਬੱਸ ਵਾਲੇ ਦੀ ਕੋਈ ਗਲਤੀ ਨਹੀਂ?
ਨਹੀਂ, ਮੈਂ ਬੱਸ ਵਾਲੇ ਦੀ ਵਿਚਾਰੇ ਦੀ ਕੋਈ ਗਲਤੀ ਨਹੀਂ ਮੰਨ ਸਕਦਾ ਇਹ 'ਚ।
ਓਕੇ, ਤੁਹਾਡੇ ਕੋਈ ਸੱਟ ਫੇਟ ਤਾਂ ਲੱਗੀ?
ਨਹੀਂ, ਗੱਡੀ ਦੇ ਵਿੱਚ ਕੋਈ ਵੀ ਨਹੀਂ ਸੀਗਾ ਗੱਡੀ ਦੇ ਵਿੱਚ।
ਤੁਸੀਂ ਵਿੱਚ ਬੈਠੇ ਸੀ?
ਮੈਂ ਆਪਦੀ ਸ਼ਾਪ 'ਚ ਬੈਠਾ ਸੀਗਾ।
ਓਕੇ।
ਕੋਈ ਜਾਨੀ ਮਾਲੀ ਨੁਕਸਾਨ ਨਹੀਂ ਗਾ ਇਸ ਤਰ੍ਹਾਂ ਦਾ।
ਇਹਦਾ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਤਾਂ ਗੱਡੀ ਤਕਰੀਬਨ ਸਾਰੀ ਹੀ ਚਲੀ ਗਈ ਜੀ, ਹੁਣ ਨੁਕਸਾਨ ਤਾਂ ਕਾਹਦਾ, ਟੋਟਲ ਸਾਰੀ ਚਲੀ ਗਈ ਇਹਦਾ।
ਅੱਛਾ।
ਸੁਖਵਿੰਦਰ ਸਿੰਘ। ਸਰ, ਆਟੋ ਅੱਗੋਂ ਤੋਂ ਆ ਰਿਹਾ ਸੀਗਾ ਤੇ ਆਉਂਦਾ ਹੋਇਆ ਮਤਲਬ ਉਹਨੇ ਕੋਈ ਅੱਗੇ ਨਹੀਂ ਦੇਖਿਆ, ਕੋਈ ਪਿੱਛੇ ਨਹੀਂ, ਉਹਨੇ ਯੂ ਟਰਨ ਮਾਰਤਾ ਜੀ ਰੋਡ ਦੇ ਉੱਤੇ। ਉਸ ਨੂੰ ਬਚਾਉਂਦੇ ਬਚਾਉਂਦੇ ਬੱਸ ਪਹਿਲਾਂ ਤਾਂ ਆਟੋ 'ਚ ਲੱਗੀ ਜੀ। ਆਟੋ ਬਿਲਕੁਲ ਸੇਫ ਆ, ਆਟੋ ਦੇ ਵਿੱਚ ਸਵਾਰੀਆਂ ਸੀ, ਉਹਨਾਂ ਨੂੰ ਬਚਾਉਣ ਦੇ ਕਾਰਨ ਮਤਲਬ ਕਾਰ ਖੜੀ ਸੀ, ਕਾਰ ਦੇ ਵਿੱਚ ਪਿੱਛੇ ਚੱਲ ਜਾਨੀ ਨੁਕਸਾਨ ਕੋਈ ਸੱਟ ਫੇਟ ਕੋਈ ਨਹੀਂ ਜੀ। ਤੇ ਹਾਂ, ਬੱਸ ਚਲਾਉਣੀ ਜੀ, ਮੈਂ ਬੱਸ ਡਰਾਈਵਰ ਆ, ਬਰਨਾਲਾ ਡਿਪੂ ਦੀ ਬੱਸ ਆ ਜੀ। ਗੱਡੀ ਦਾ ਤਾਂ ਹੁਣ ਆਟੋ ਵਾਲਾ ਜਦੋਂ ਮਤਲਬ ਕਾਰ ਵਾਲਾ ਮਾਲਕ ਸਾਹਮਣੇ ਖੜਾ ਸੀ, ਉਹਨੇ ਉਹਦੀ ਆ ਕੇ ਹੁਣ ਸਾਰੀ ਇਹ ਗੱਲ ਕਹੀ, ਕਹਿੰਦੇ ਵੀਰੇ ਤੇਰੀ ਕੋਈ ਗਲਤੀ ਨਹੀਂ, ਸਾਰੀ ਗਲਤੀ ਆਟੋ ਦੀ। ਹੁਣ ਬੱਸ ਵਾਲਾ ਹੈਗਾ, ਉਹਦੇ ਬਿਆਨ ਮਤਲਬ ਲੈ ਲਓ, ਉਹ ਵੀ ਕੋਈ ਦਿੱਕਤ ਨਹੀਂ।
ਸਾਨੂੰ ਇਤਲਾਹ ਮਿਲੀ ਸੀ ਕਿ ਬੱਸ ਤੇ ਇੱਕ ਨਾ ਟੈਂਪੂ ਦੇ ਜਾਂ ਗੱਡੀ ਦਾ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਆਏ ਆ, ਦੇਖਿਆ ਬੱਸ ਵੀ ਖੜੀ ਆ, ਟੈਂਪੂ ਅਸੀਂ ਭੇਜਤਾ ਥਾਣੇ ਤੇ ਗੱਡੀ ਖੜੀ ਆ। ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ। ਦੇਖਦੇ ਆ ਕਿਹਦੀ ਗਲਤੀ ਹੈ, ਕੀ ਕਸੂਰ ਹੈ ਇਹਨਾਂ ਦਾ।
ਇਹ ਕਿਹਦੀ ਗਲਤੀ ਲੱਗਦੀ ਹੈ ਸਰ?
ਇਹ ਦੇਖਦੇ ਆ ਸਰ, ਇਕੱਠੇ ਕਰਦੇ ਆ ਤਿੰਨਾਂ ਨੂੰ।
ਜਿਹੜੇ ਹਿਸਾਬ ਨਾਲ ਐਕਸੀਡੈਂਟ ਹੋਇਆ ਜੀ, ਤੇ ਇਹ ਕੌਣ ਜ਼ਿੰਮੇਵਾਰ ਲੱਗਦਾ ਹੈ?
ਹਾਂਜੀ, ਇਹ ਤਾਂ ਹੁਣ ਸਰ ਇਨਵੈਸਟੀਗੇਸ਼ਨ ਦੀ ਪਤਾ ਲੱਗੂ ਕਿਹਦਾ ਕਸੂਰ ਹੈ ਜੀ। ਹੁਣ ਇਕੱਠੇ ਕਰਦੇ ਆ ਤਿੰਨਾਂ ਨੂੰ, ਇਹਨਾਂ ਨੂੰ ਦੇਖਦੇ ਆ ਕਿਹਦਾ ਕਸੂਰ ਹੈ।
ਉਸ।